ਤੇ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਜਿੱਥੇ ਵੀ ਜਾਂਦੇ ਆ, ਉਹ ਉਮੀਦ ਨਾਲ ਆਉਂਦੀਆਂ ਨੇ, ਕਿਉਂਕਿ ਚੁੱਲ੍ਹਾ ਜਿਹੜਾ ਨਾ, ਉਹ ਮਾਵਾਂ ਭੈਣਾਂ ਚਲਾਉਂਦੀਆਂ ਨੇ। ਉਹਨਾਂ ਨੂੰ ਸਾਰਾ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ ਤੇ ਚੁੱਲ੍ਹੇ 'ਚ ਕਿਹੜੀ ਚੀਜ਼ ਘਟ ਰਹੀ ਹੈ, ਚੁੱਲ੍ਹਾ ਚਲਾਉਣਾ ਕਿੰਨਾ ਔਖਾ ਹੋ ਰਿਹਾ ਹੈ। ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਮਹਿੰਗਾਈ ਕਿੰਨੀ ਹੋ ਗਈ ਜਾਂ ਕੀ, ਉਹ ਬੰਦਿਆਂ ਨੂੰ ਨਹੀਂ ਪਤਾ। ਬੰਦਿਆਂ ਨੂੰ ਤਾਂ ਆ ਕੇ ਕਹਿਣਾ ਕੀ ਬਣਾਇਆ ਅੱਜ, ਨੂਣ ਘੱਟ ਹੈ, ਮਿਰਚ ਘੱਟ ਹੈ, ਨੁਕਸ ਹੀ ਕੱਢਣੇ। ਪਰ ਉਹਨਾਂ ਨੂੰ ਪਤਾ ਨਾ ਨੂਣ ਕਿੰਨਾ ਕੁ ਹੈ, ਘੱਟ ਕਿਉਂ ਹੈ, ਮਿਰਚ ਕਿੰਨੀ ਕੁ ਹੈ, ਮਸਾਲਾ ਕਿੰਨਾ ਕੁ ਹੈ, ਘੱਟ ਕਿਉਂ ਹੈ, ਕਿਉਂਕਿ ਉਹਨਾਂ ਨੇ ਸਾਰਾ ਬਜਟ ਦੇਖਣਾ ਹੁੰਦਾ। ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਇਸ ਕਰਕੇ ਆਇਆ ਕਰੋ, ਰੈਲੀਆਂ 'ਚ ਆਇਆ ਕਰੋ, ਉਹਨਾਂ ਦੇ ਵੀ ਜਾ ਆਇਓ, ਭਾਵੇਂ ਉਹਨੂੰ ਲਾਂਭੇ ਦੇ ਆਇਓ, ਭਾਈ ਤੁਹਾਡੇ ਪੱਟੇ ਹੋਏ ਆ। ਹੋਰ ਕੀ ਕਰ ਸਕਦੇ? ਉਹਨਾਂ ਨੇ ਤਾਂ ਸਾਰਾ ਕੰਮ ਖਰਾਬ ਕੀਤਾ 70 ਸਾਲ ਤੋਂ। ਉਹਨਾਂ ਨੇ ਚੁੱਲ੍ਹਿਆਂ ਦੀ ਅੱਗ ਉਹਨਾਂ ਦੇ ਹੱਥ 'ਚ ਸੀ 70 ਸਾਲ ਤੋਂ। ਉਹਨਾਂ ਨੇ ਆਪਣੇ ਚੁੱਲ੍ਹੇ ਉਜਾੜੇ ਉਹਨਾਂ ਨੇ। ਕਿਸੇ ਨੇ ਨਸ਼ਾ ਫੈਲਾਤਾ, ਕਿਸੇ ਨੇ ਗੁੰਡਾਗਰਦੀ ਕਰਤੀ।